ਮੈਂ ਨਹੀਂ ਚਟਨੀ ਨਾਲ ਰੋਟੀ ਜਿੱਦਣ ਮੇਰੀ ਵਾਰੀ ਹੁੰਦੀ ਆ, ਮੈਂ ਸਬਜ਼ੀ ਬਣਾਉਣਾ।
ਡਰਾਈਵਰ ਦੀ ਜ਼ਿੰਦਗੀ ਆ। ਆਹ ਦੇਖੋ ਪੁੱਤ, ਪਿਓ ਨੂੰ ਕਿਵੇਂ ਲੱਛੇ ਪਰੌਂਠੇ ਖਵਾਉਂਦਾ।
ਜਿੱਦਣ ਤੇਰੀ ਵਾਰੀ ਹੁੰਦੀ, ਤੂੰ ਚਟਨੀ ਕੁੱਟ ਲੈਣਾ।
ਕਿਉਂ?
ਦੇਖੋ ਪੂਰੀ ਵੀਡੀਓ।
ਤੂੰ ਰੋਟੀ ਬਣਾਉਣਾ, ਮੈਂ ਤੈਨੂੰ ਕਦੀ ਕਿਹਾ ਵੀ ਲੱਛਾ ਪਰੌਂਠਾ ਬਣਾ ਦੇ?
ਅੱਛਾ, ਇੱਥੇ ਥਾਲੀ ਪਈ ਵੇਖੀਂ।
ਹਾਂ ਪਈ।
ਮਾੜਾ ਜਿਹਾ ਮੂੰਹ ਵੇਖੀਂ, ਇਹ ਚ ਦਿਸਦਾ? ਸਹੁੰ ਖਾ ਕੇ ਦੱਸ, ਤੇਰਾ ਲੱਛਾ ਪਰੌਂਠਾ ਬਣਦਾ?
ਮੂੰਹ ਵੈਸੇ ਤੁਹਾਡਾ ਚਟਨੀ ਵਾਲਾ ਵੀ ਨਹੀਂ ਹੈਗਾ, ਸ਼ੁਕਰ ਕਰਿਆ ਕਰੋ ਰੱਬ ਦਾ।
ਓ ਸੋਨੂ, ਹੈ ਪਰ ਅੰਗਰੇਜ਼ੀ?
ਉਹ ਕੰਧਾਂ ਤੇ ਲਿਖੀ ਬਥੇਰੀ, ਪੜ੍ਹ ਲਾ ਜਾ ਕੇ। ਤਾਇਆ ਤੂੰ ਰਹਿਣ ਦੇ ਅੰਗਰੇਜ਼ੀ ਨੂੰ, ਅੰਗਰੇਜ਼ੀ ਦੇ ਚੱਕਰ ਸਾਰਾ ਕੁਝ ਵੇਚ ਕੇ ਬਹਿ ਜਾਣਾ ਤੂੰ ਇੱਕ ਦਿਨ।
ਜਦੋਂ ਤੈਨੂੰ ਪਤਾ ਯਾਰ ਉਹਦਾ, ਕਿਉਂ ਪੁੱਛਦਾ ਹੁੰਨਾ?
ਫਿਰ ਕੀ ਹੋ ਗਿਆ, ਭਤੀਜਾ ਮੇਰਾ।
ਤੇ ਉਹ ਵੀ ਤੈਨੂੰ ਤਾਇਆ ਮੰਨੇ ਨਾ।
ਹੋਰ ਕਿਵੇਂ ਮੰਨੇ? ਚੌਂਕ ਬਣਾ ਦੇ ਮੇਰੇ ਨਾਂ ਤੇ, ਚਾਦਰਾਂ ਚੜਾਵੇ ਅਗਰਬੱਤੀਆਂ ਵਾਲੇ। ਓਏ ਉਹ ਤੇ ਮੰਨਦਾ ਵਾ, ਤੂੰ ਨਹੀਂ ਪਿਓ ਮੰਨਦਾ, ਡਰਾਈਵਰੀ ਸਮਝਿਆ ਹੋਇਆ।
ਅੱਗੇ ਤੋਂ
ਰੋਟੀ ਨੂੰ ਬਹੁਤ ਦਿਲ ਕਰਦਾ ਭੱਟੀ
ਕਾਲੇ ਭੱਟੀ ਦੀ ਕਮਾਲ ਦੀ ਹੋਏਗੀ ਆ। ਦੇਖਿਓ ਭਾਈ ਪੂਰੀ ਵੀਡੀਓ ਕੀ ਕਰਦਾ, ਦੇਖਿਓ।
ਜ਼ਿਆਦਾ ਦਿਲ ਕਰੇ ਨਾ, ਦੋ ਫੁਲਕੇ ਲਾਉਣੇ ਹਲਕੇ ਹੀ ਐ।
ਅੱਛਾ।
ਉਹ ਤੇ ਦੇਸੀ ਘਿਓ ਗੜੋਚ ਕਰਕੇ ਨਾ, ਉਹ ਮੇਰੇ ਲਈ ਲਿਆਓ।
ਹਾਂ, ਹੈਂ ਭੱਟੀ,
ਮੈਂ ਪੱਠਿਆਂ ਤੋਂ ਤੇ ਮੈਂ ਸਿੱਧਾ ਇੱਧਰ ਆ ਗਿਆ, ਮੈਂ ਤੇ ਅਸੀਂ ਦੁਪਹਿਰ ਦੀ ਰੋਟੀ ਕੋਈ ਨਹੀਂ ਖਾਧੀ।
ਮੈਂ ਚਲੇ ਜਾਣਾ, ਮੈਨੂੰ ਲੱਗਦਾ ਮੈਂ ਚਲੇ ਜਾਣਾ।
ਉਹ ਤੇਰੀਆਂ ਟਿਕਟਾਂ ਬੁੱਕ ਆ ਕਰਾਚੀ ਦੀਆਂ, ਕਿੱਥੇ ਚੱਲ ਜਾਣਾ ਆ?
ਮੈਂ ਚਿੱਟੇ ਚੋਲਿਆਂ ਵਾਲੇ ਬਾਬੇ ਆਉਂਦੇ ਆ ਮੈਨੂੰ।
ਦਾਦਾ ਇਹੀ ਕਹੀ ਜਾਂਦਾ ਵਾ।
ਮੱਝਾਂ ਦੇ ਉੱਤੇ ਬੈਠੇ, ਹੱਥ 'ਚ ਸੋਨੇ ਦਾ ਗੰਨਾ ਵਾ ਤੇ ਉਹ ਚੂਪਣ ਡਏ ਆ।
ਸੋਨੇ ਦਾ ਗੰਨਾ ਕਿਹੜਾ ਸੁਨਿਆਰੇ ਚੋਲਿਆਂ ਵਾਲੇ ਆ ਗਏ ਤੇਰੇ ਕੋਲ?
ਮੇਰਾ ਦਾਦਾ ਵੀ ਰਾਤੀਂ ਮੈਨੂੰ ਕਹਿੰਦਾ ਸੀ, ਮੇਰਾ ਦਿਲ ਨਹੀਂ ਲੱਗਦਾ, ਆ ਜਾ ਹੁਣ।
ਤੇ ਚਲੇ ਜਾਂਦਾ ਟਾਈਮ ਕੱਢ ਕੇ, ਕੀ ਹੁੰਦਾ ਸਾਨੂੰ ਕਾਹਦਾ ਦੱਸਦਾ ਏ?
ਨਹੀਂ, ਉੱਤੇ ਚਲਾ ਗਿਆ ਨਾ।
ਅੱਛਾ, ਉੱਤੇ ਚਲਾ ਗਿਆ, ਮੈਂ ਨਾਲ ਦੇ ਪਿੰਡ ਗਿਆ ਹੈ।
ਦਿਲੋਂ ਦਿਲੋਂ ਦਵਾਈ ਦਈਂ ਪਟੋ।
ਉਹ ਦਿਲੋਂ ਦੁਆਵਾਂ ਹੁੰਦੀਆਂ ਵਾ, ਦਵਾਈ ਝੋਲੇ ਚੋਂ ਹੀ ਦੇਣੀ ਆ ਮੈਂ।
ਅੱਛਾ।
ਤੇਰੇ ਦਾਦੇ ਨੂੰ ਅਸੀਂ ਦਵਾਈ ਦਿੰਦੇ ਸੀ।
ਹਾਂ।
ਮੈਂ ਤੇਰੇ ਪਿਓ ਨੂੰ ਮੈਂ ਦਵਾਈ ਦਿੱਤੀ, ਤੇਰੇ ਮਾਮੇ ਨੂੰ ਮੈਂ ਦਵਾਈ ਦਿੱਤੀ।
ਉਹ ਮਰ ਵੀ ਤੇ ਗਏ ਆ ਨਾ।
ਆਹ ਦੇਖੋ ਪੰਜਾਬੀ ਦੇ ਕਾਮੇਡੀ ਕਿੰਗ ਸਾਰੇ ਇਕੱਠੇ ਹੋ ਕੇ ਕੀ ਰੌਣਕਾਂ ਲਾਈ ਜਾਂਦੇ ਆ।
ਮਾਮਾ ਹੈ ਤੇ ਊਤ ਹੀ ਆ ਤੂੰ। ਉਹ ਕੁੱਤੇ ਬਿੱਲੀਆਂ ਚੁੱਕਿਆ ਕਰ ਆ ਬਾਬਾ, ਬੰਦੇ ਚੁੱਕਣਾ ਤੇਰੇ ਵੱਸ ਦੀ ਗੱਲ ਨਹੀਂ ਓਏ।
ਓ ਕਾਕਾ, ਤੂੰ ਫਿਕਰ ਨਾ ਕਰ, ਤੇਰਾ ਮੁੱਦਾ ਥੱਲੇ ਤਿੱਕਰ ਲੈ ਕੇ ਜਾਵਾਂਗੇ।
ਓ ਤੁਸੀਂ ਕੌਣ ਹੋ ਨਾ ਵਿੱਚ ਬੋਲਣ ਵਾਲੇ?
ਆਮ ਜਨਤਾ, ਸਾਨੂੰ ਬੋਲਣ ਦਾ ਪੂਰਾ ਹੱਕ ਆ।
ਸਾਡੀ ਸਰਕਾਰ ਹੈ, ਟਿਕ ਜਾ।
ਆ ਮੁਰਦਿਆਂ ਦੀਆਂ ਅੱਖਾਂ ਖੁੱਲ੍ਹ ਚੁੱਕੀਆਂ ਬਾਬਾ। ਇਹ ਤੁਹਾਡਾ ਕਰਮਰਾਜ ਜਿਹੜਾ ਚਿੱਤਰਗੁਪਤ ਦੀ ਥਾਂ ਤੇ ਗੁਪਤ ਚਿੱਤਰੀਆਂ ਲਈ ਫਿਰਦਾ ਨਾ, ਖੁਲਾਸਾ ਨਾ ਕੀਤਾ, ਉਹਨੂੰ ਸਜ਼ਾਏ ਜ਼ਿੰਦਗੀ ਨਾ ਦਵਾਈ ਤੇ ਮਾਮਾ ਸਾਨੂੰ ਵੀ ਪ੍ਰਧਾਨ ਕਿੰਨੇ ਕਹਿਣਾ ਓਏ। ਕਰਮਰਾਜ!
ਓ ਠਹਿਰ ਜਾ।
ਜਮਦੂਤ।
ਓ ਨਾ, ਬਾਹਰ ਨਿਕਲ।
ਕਰਮਰਾਜ! ਕਰਮਰਾਜ!
ਇਹ ਕੌਣ ਨੇ?
ਇਹ ਪ੍ਰਧਾਨ ਤੇ ਉਹ ਵਿਗੜ ਜਾ ਮੀਤ ਪ੍ਰਧਾਨ, ਫੁੱਫੜ ਜੀ ਦੀ ਆਪੋਜੀਸ਼ਨ ਪਾਰਟੀ।
चित्री मैडम, यहाँ डंडे सोटे चल गए हैं। मेरे करमराज जीजे को भेजो, हम बम्बल भूसे में चढ़ गए हैं। हमारा भांजा नहीं हकल चू, वो धरती से एक जिंदे आदमी को चूक ले आया।
ਮੈਂ ਘਰੇ ਕੀ ਦੱਸਾਂਗੀ?
ਆਹ ਡਰਾਈਵਰ ਵੀਰ ਨੇ ਪੰਗਾ ਪਾ ਲਿਆ ਘਰ 'ਚ।
ਮੁੰਡੇ ਕੋਲ ਆਪਣਾ ਮੁੰਡੇ ਕੋਲ ਆਪਣੀ
ਹੋਰ ਜਨਾਨੀ ਲਿਆ ਕੇ। ਪੂਰੀ ਵੀਡੀਓ ਦੇਖਦੇ ਆ ਕੀ ਬਣਦਾ, ਦੇਖਿਓ।
ਹੈਂ? ਤੇ ਮੈਨੂੰ ਬਹੁਤ ਖੁਸ਼ ਰੱਖੂਗਾ।
ਜਿੰਦੀ, ਤੂੰ ਤੇ ਗੇਅਰ ਦੀ ਗਰਾਰੀ ਵਾਂਗੂ ਅੜੀ ਜਾਨੀ ਆ। ਇਹ ਢਾਬੇ ਵਾਲੀ ਆ, ਕਲਕੱਤੇ ਜਦੋਂ ਜਾਂਦੇ ਉੱਥੇ ਰੋਟੀ ਖਾਂਦੇ ਸੀ।
ਓਏ ਢਾਬਿਓਂ ਦਾਲ ਤੇ ਸਬਜ਼ੀ ਪੈਕ ਕਰਾਈ ਦੀ ਆ, ਤੇ ਤੂੰ ਢਾਬੇ ਵਾਲੀ ਪੈਕ ਕਰਾ ਕੇ ਲੈ।
ਆਹ ਦੇਖੋ ਦੋਧੀ ਨੂੰ ਦੁੱਧ ਪਤਲਾ ਪਾਉਣ ਤੇ ਉਲਾਂਭਾ ਦੇਣ ਦਾ ਢੰਗ।
ਨਾਲੇ ਦੁੱਧ ਪੀਂਦੇ, ਨਾਲੇ ਮਲਾਈ ਵਾਲਾ ਦੁੱਧ ਭਾਲਦੇ ਆ। ਦੁੱਧ ਦੇ ਨੁਕਸ ਕੱਢਦੇ ਆ ਪਹਿਲਾਂ।
ਲਓ ਜੀ।
ਵੇ ਦੋਧੀਆ, ਕਿਹੋ ਜਿਹਾ ਦੁੱਧ ਦੇਣ ਲੱਗ ਗਿਆ?
ਦੁੱਧਾਂ ਵਰਗਾ ਦੁੱਧ ਆ, ਹੋਰ ਤੋਤੇ ਰੰਗਾ ਹੈ।
ਤੇਰਾ ਦੁੱਧ ਜਮਾ ਸੋਹਣਾ ਨਹੀਂ ਹੁੰਦਾ।
ਕੋਈ ਨਹੀਂ, ਕੱਲ ਨੂੰ ਮੇਕਅਪ ਕਰ ਲਿਓ, ਤੁਹਾਡੇ ਵਾਂਗੂ ਇਹ ਵੀ ਸੋਹਣਾ ਹੋ ਜੂ।
ਨਾ ਗੱਲ ਸੁਣ, ਦੁੱਧ 'ਚ ਪਾਣੀ ਘੱਟ ਪਾਇਆ ਕਰ, ਜਮਾ ਮਲਾਈ ਨਹੀਂ ਆਉਂਦੀ।
ਓਏ ਪਾਣੀ ਵਾਲਾ ਦੁੱਧ ਪੀ ਕੇ ਆਹ ਹਾਲ ਹੈ ਤੁਹਾਡਾ, ਜੇ ਮਲਾਈਆਂ ਖਾਣ ਲੱਗੀ ਕੀ ਹਾਲ ਹੋਊ?
ਮੇਰੇ ਨਾਲ ਫਾਲਤੂ ਗੱਲ ਨਾ ਕਰ, ਦੁੱਧ ਪਾਤਾ ਚੱਲਦਾ ਬਣ।
ਉਹ ਬੀਬਾ, ਪੈਸੇ ਦੇ ਦਿਆ ਕਰੋ, ਹਰੇਕ ਵਾਰੀ ਲਾਂਭਾ ਹੀ ਨਾ ਦਿਆ ਕਰੋ। ਹਾਂ, ਮਲਾਈਆਂ ਖਾ ਕੇ ਪਤਾ ਨਹੀਂ ਕਿਹੜੀ ਕੁਸ਼ਤੀ ਕਰਨੀ ਐ ਇਹਨੇ।
ਕੀ ਆਖਿਆ? ਔਰਤਾਂ ਨੂੰ ਮਨਾਉਣਾ? ਨਾ ਜੀ ਨਾ, ਔਰਤਾਂ ਨੂੰ ਮਨਾਉਣਾ ਐਡਾ ਸੌਖਾ ਨਹੀਂ, ਕਿਉਂਕਿ ਕਈ ਵਾਰ ਤਾਂ ਉਹਨਾਂ ਨੂੰ ਆਪ ਨੂੰ ਪਤਾ ਨਹੀਂ ਹੁੰਦਾ ਵੀ ਗੁੱਸੇ ਕਾਹਦੇ ਪਿੱਛੇ ਹੈ। ਬਈ ਮਿੱਤਰੋ, ਔਰਤ ਇੱਕ ਕੂਲਰ ਵਾਂਗ ਹੁੰਦੀ ਹੈ, ਜੋ ਰੌਲਾ ਤਾਂ ਜ਼ਿਆਦਾ ਪਾਉਂਦੀ ਹੈ ਪਰ ਠੰਡ ਘੱਟ ਦਿੰਦੀ ਹੈ। ਇਹਦਾ ਰਿਮੋਟ ਕੰਟਰੋਲ ਵੀ ਕੋਈ ਨਹੀਂ, ਤੇ ਬੰਦਾ ਵਿਚਾਰਾ ਬਾਹਰ ਜਿੰਨਾ ਮਰਜ਼ੀ ਰੌਲਾ ਪਾ ਲੇ, ਘਰੇ ਆ ਕੇ ਬਿਲਕੁਲ ਠੰਡਾ ਏਸੀ ਵਾਂਗੂ, ਤੇ ਵਿਚਾਰਾ ਚੱਲਦਾ ਵੀ ਰਿਮੋਟ ਨਾਲ ਹੈ। ਛੜੇ ਚਾਚੇ ਦੀ ਵਜ੍ਹਾ ਨਾਲ ਮੇਰੇ ਭਤੀਜੇ ਨੂੰ ਰਿਸ਼ਤੇ ਤੋਂ ਜਵਾਬ। ਦੇਖਦੇ ਆ ਪੂਰੀ ਵੀਡੀਓ 'ਚ ਕੀ ਹੋਇਆ।
ਤੁਹਾਡੇ ਸਾਹਮਣੇ ਹੁਣ ਜੋ ਗੱਲ ਪੁੱਛਣੀ ਹੈ ਨਾ, ਇਹਨੂੰ ਪੁੱਛ ਲਓ, ਮੁੜ ਕੇ ਵਿਚੋਲੇ ਨੂੰ ਲਾਂਭਾ ਨਾ ਦਿਓ।
ਨਹੀਂ ਨਹੀਂ ਵਿਚੋਲਾ ਸਾਹਿਬ, ਲਾਂਭਾ ਕਾਹਦਾ ਹੈ? ਐਡਾ ਸੋਹਣਾ ਸੁਨੱਖਾ ਮੁੰਡਾ ਹੈ ਬਈ, ਮੈਨੂੰ ਤਾਂ ਮੁੰਡਾ ਪਸੰਦ ਹੈ। ਵੈਸੇ ਕਾਕਾ ਜੀ ਦਾ ਨਾਂ ਕੀ ਹੈ?
ਗੁਲਾਬ ਹੈ ਜੀ, ਗੁਲਾਬ ਸਿੰਘ।
ਨਾਂ ਦਾ ਹੀ ਗੁਲਾਬ ਨਹੀਂ ਜੀ, ਮੁੰਡਾ ਹੈ ਵੀ ਗੁਲਾਬ ਦੇ ਫੁੱਲ ਵਰਗਾ।
ਬੈਠੋ ਭੈਣ ਜੀ, ਤੁਸੀਂ ਵੀ ਇੱਥੇ ਬਹਿ ਜਾਓ।
ਜੀ ਜੀ, ਮੈਂ
ਬੈਠੋ ਭਾਈ, ਬੈਠੋ।
ਮੈਂ ਕੀ ਲਾਈ ਹੈ? ਜਾ ਜਾ ਕੇ ਕੰਮ ਕਰ ਲੈ।
ਦਰਅਸਲ ਨਾ ਜੀ, ਇਹ ਸਾਡੀ ਕੰਮ ਵਾਲੀ ਹੈ ਜੀ, ਅੱਜ ਲੇਟ ਹੋ ਗਈ ਸਫਾਈ ਤੋਂ।
ਅੱਛਾ ਅੱਛਾ ਅੱਛਾ, ਆ ਵੀਰ ਦੇ ਕੀ ਜਵਾਕ ਆ?
ਉਹ ਇਹ ਤਾਂ ਜੀ ਅਜੇ
ਮੈਂ ਤਾਂ ਜੀ ਅਜੇ ਉਮਰ ਛੋਟੀ ਹੋਣ ਕਰਕੇ ਵਿਆਹ ਹੀ ਨਹੀਂ ਕਰਾਇਆ।
ਵਿਆਹ ਕਰਵਾਇਆ ਨਹੀਂ ਕਿ ਹੋਇਆ ਨਹੀਂ? ਇਹਦਾ ਮਤਲਬ ਤੂੰ ਛੜਾ ਹੈ ਨਾ। ਤੂੰ ਰਹਿਣਾ ਕਿੱਥੇ ਐ?
ਰਹਿਣ ਨੂੰ ਮੈਂ ਚੂਹਾ ਜਿਹੜਾ ਖੁੱਡ 'ਚ ਰਹਿਣਾ, ਘਰ ਹੈ ਮੇਰਾ ਇਹ, ਇੱਥੇ ਰਹਿਣਾ ਆ, ਮੇਰੇ ਨਾਲ ਰਹਿੰਦਾ।
ਚਲੋ ਚਲੋ ਜੀ, ਆਪਾਂ ਨੇ ਇਹਨਾਂ ਦੇ ਘਰੇ ਕੁੜੀ ਮੰਗਣੀ ਛੜਿਆਂ ਦੇ।
ਓਹੋ, ਉਹ ਮੇਰੀ ਗੱਲ ਤਾਂ ਸੁਣੋ, ਫਿਕਰ ਸਾਹਿਬ ਬੈਠੋ। ਉਹ ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ। ਉਹ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਇਹਨਾਂ ਦਾ ਗੁਆਂਢੀ ਆ ਯਾਰ। ਓਏ ਆ ਬੰਦਾ ਤਾਂ ਹਨੂਮਾਨ ਦਾ ਭਗਤ ਆ, ਹਰ ਮੰਗਲਵਾਰ ਤਾਂ ਇਹ ਮੰਨੀ ਲਾਉਣ ਜਾਂਦਾ। ਓਏ ਇਹ ਤਾਂ ਲੋਕ ਐਵੇਂ ਇਹਨੂੰ ਛੜਾ ਛੜਾ ਆਖੀ ਜਾਂਦੇ ਆ।
ਮੈਂ ਪਛਾਣ ਗਈ ਇਹਨੂੰ, ਵੱਡੇ ਜਤੀ ਸਤੀ ਨੂੰ। ਚਲੋ ਚਲੋ, ਆਪਾਂ ਨੇ ਨਾ ਛੜਿਆਂ ਦੇ ਘਰ ਕੁੜੀ ਮੰਗਣੀ।
ਓ ਯਾਰ ਰੁਕੋ ਯਾਰ, ਗੱਲ ਤਾਂ ਸੁਣੋ।
ਛੱਡ ਖੜਾ।
ਮੈਨੂੰ ਲੱਗਦਾ ਜਿੰਨਾ ਤੇਰਾ ਸਰੀਰ ਮੋਟਾ, ਉਦੋਂ ਵੱਧ ਮੋਟਾ ਦਿਮਾਗ ਆ ਤੇਰਾ।
ਪਰਾਂ ਮਾਰਾ, ਆ ਛੜਿਆਂ ਦੇ ਘਰੇ ਮੇਰੀ ਕੁੜੀ ਦਿੰਦਾ ਸੀ, ਤੈਨੂੰ ਸ਼ਰਮ ਨਾ ਆਈ?
ਉਹ ਲੈ ਜਾ ਲੈ ਜਾ ਇਹਨੂੰ, ਜੇ ਕਿਤੇ ਦੁਬਾਰਾ ਬੈਠ ਗਈ ਸਾਡਾ ਸੋਫਾ ਹੀ ਨਾ ਤੋੜ ਦੇ।
ਦਫਾ ਹੋ, ਜੇ ਚੱਜ ਦੇ ਹੁੰਦੇ ਤੇ ਚਾਚੇ ਨੂੰ ਨਾ ਪਹਿਲਾਂ ਵਿਆਹੁੰਦਾ।
ਓ ਮੇਰੀ ਗੱਲ ਤਾਂ ਸੁਣੋ, ਓ ਬਿੱਕਰ ਸਿਆ। ਓਹੋ।
ਗੁਲਾਬ ਬੁੱਗੇ, ਤੂੰ ਮੇਰੇ ਹੁੰਦਿਆਂ ਟੈਨਸ਼ਨ ਨਾ ਲੈ। ਵਿਆਹ ਤਾਂ ਤੇਰਾ ਮੈਂ ਇੱਕ ਦਿਨ ਕਰਾ ਕੇ ਹੀ ਹਟੂੰਗਾ। ਮਾੜਾ ਜਿਹਾ ਹੱਸ। ਲਵ you ਬੁੱਗੇ।
ਓਏ, ਇੰਨੀ ਮਾੜੀ ਨੀਤ ਨਾਲ ਦੇਖ ਰਿਹਾ ਹੈਂ, ਕਿਤੇ ਅੱਖਾਂ ਨਾਲ ਹੀ ਨਾ ਪਾੜ ਦੀਂ ਸਮੋਸੇ, ਮੈਂ ਮੋੜਨੇ ਕੀਤੇ ਹੋਏ ਐ।
ਆ ਰਿਸ਼ਤੇ ਵਾਲਾ ਪ੍ਰੋਗਰਾਮ ਤਾਂ ਖਰਾਬ ਹੋ ਗਿਆ। ਆ ਜਿਹੜਾ ਹੁਣ ਇੰਨਾ ਸਮਾਨ ਲਿਆਂਦਾ, ਇਹ ਖਰਾਬ ਥੋੜ੍ਹੀ ਕਰਨਾ।
ਓਏ ਰੱਖ ਇੱਥੇ ਇਹਨੂੰ। ਇਹ ਸਮੋਸਾ ਵੀ ਤੈਨੂੰ ਉਦੋਂ ਹੀ ਮਿਲੂ ਜਦੋਂ ਗੁਲਾਬ ਨੂੰ ਘਰ ਵਾਲੀ ਮਿਲੀ। ਜਾ ਕਹਿ ਦੀਂ ਆਪਣੇ ਪਾਪੇ ਨੂੰ। ਆ ਮੂੰਹ ਜਿਹਾ ਕਿਵੇਂ ਬਣਾਉਣਾ ਓਏ, ਜਿਵੇਂ ਘੜੀ ਤੇ 2:45 ਵੱਜੇ ਹੁੰਦੇ ਆ। ਤੁਰ ਜਾ ਹੁਣ, ਕਿ ਟੋਚਨ ਪਾ ਕੇ ਛੱਡ ਕੇ ਆਵਾਂ। ਚੱਲ।
ਯਾਰ ਚਾਚੇ, ਆ ਤੇਰਾ ਵਿਆਹ ਨਾ ਤੇਰੇ ਚਾਚੇ ਕਰਕੇ ਨਹੀਂ ਹੁੰਦਾ। ਯਾਰ ਤੂੰ ਤਾਂ ਬੰਦਾ ਠੀਕ ਆ, ਬਸ ਇਹਦੇ ਹੀ ਲੱਛਣ ਮਾੜੇ ਨੇ।
ਉਹ ਲੱਛਣ ਮਾੜੇ ਨੂੰ ਮੈਂ ਤੁਹਾਡੇ ਘਰੇ ਚੋਰੀ ਕਰਦਾ ਫੜਿਆ ਗਿਆ?
ਬੀਜ ਤੇ ਕੰਡੇ।
ਉਹ ਕੰਡੇ ਤਾਂ ਉਦੋਂ ਹੀ ਬੀਜੇ ਗਏ ਸੀ ਜਦੋਂ ਤੇਰੇ ਮਾਂ ਪਿਓ ਨੇ ਤੇਰਾ ਨਾਂ ਗੁਲਾਬ ਰੱਖਤਾ ਸੀ।
ਓ ਯਾਰ ਚਾਚਾ, ਤੈਨੂੰ ਆਹ ਕਹਿਣ ਦੀ ਕੀ ਲੋੜ ਸੀ ਵੀ ਮੈਂ ਤੇਰੇ ਨਾਲ ਰਹਿਣਾ?
ਨਾ ਹੋਰ ਤੂੰ ਬਰਾਕ ਓਬਾਮਾ ਨਾਲ ਰਹਿਣਾ ਐਂ? ਓਏ ਅਗਲਿਆਂ ਦੀ ਕੁੜੀ ਪਿੱਛੇ ਮੈਂ ਹੁਣ ਆਪਣਾ ਮੰਜਾ ਮੋਟਰ ਤੇ ਡਾਹ ਲਾਂ? ਅਖੇ ਛੜਿਆਂ ਕੋਲੇ ਨਹੀਂ ਕੁੜੀ ਛੱਡਣੀ, ਕਿਉਂ ਛੜਿਆਂ ਦੀ ਕੋਈ ਜ਼ਿੰਦਗੀ ਨਹੀਂ?
ਛੜੇ ਬੰਦੇ ਦੀ ਕਾਹਦੀ ਜ਼ਿੰਦਗੀ ਚਾਚਾ?
ਕਿਉਂ ਨਹੀਂ ਜ਼ਿੰਦਗੀ? ਸਲਮਾਨ ਖਾਨ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੇਖ ਲੈ, ਅਗਲੇ ਰਾਜ ਭੋਗਦੇ ਨੇ। ਅਖੇ ਛੜਿਆਂ ਦੀ।
ਉਹ ਨਾ ਹੋਈ ਨਹੀਂ ਤਿਆਰ ਹੁਣ ਤੂੰ? ਹੋ ਜਾ ਤਿਆਰ ਛੇਤੀ, ਤੇ ਮੈਂ ਦਫ਼ਤਰ ਦਾ ਤਿਆਰ ਹੋਇਆ।
ਵੇ ਕਿਉਂ ਇੰਨੀ ਅੱਤ ਵੀ ਕਰਦਾ? ਆਹ ਤਾਂ ਪਿੰਡ ਖੜਿਆ, ਚੱਲ ਵੜਾਂਗੇ। ਹੁਣ ਕੰਮ
ਧੰਦੇ। ਕਿਉਂ? ਮੇਰੇ ਸਹੁਰੇ ਵੀ ਕੀ ਆਂਹਦੇ ਹੋਣਗੇ, ਅਗਲੇ ਦੇ ਵਿਆਹ ਦਾ ਕੰਮ ਹੈ ਯਾਰ।
ਵੇ ਮੈਨੂੰ ਮਾੜਾ ਮੋਟਾ ਕੰਮ ਧੰਦਾ ਕਰ ਲੈਂਦੇ ਆ, ਚੱਲ ਵੜਦੇ ਆ, ਹੋ ਜਾਂਦੀ ਤਿਆਰ। ਤੜਕੇ ਤਿਆਰ ਹੋ ਕੇ ਬਹਿ ਜਾ, ਕੰਮ ਨਹੀਂ ਧੰਦਾ ਨਹੀਂ।
ਆ ਜਾ ਸਹੁਰੇ, ਕਰਾ ਲਾ ਸੇਵਾ, ਦੇਖ ਲੈ ਸੇਵਾ ਹੁੰਦੀ। ਚੰਗਾ ਮਾਨ ਤਾਨ ਸਹੁਰੇ ਚ।
ਨਾ ਤੂੰ ਤਾਂ ਕਹਿੰਦਾ ਸੀ ਮੈਂ ਵਿਆਹ ਜਾਣਾ ਹੈ, ਫਿਰਦਾ ਟੋਕਰਾ ਚੱਕੀ।
ਉਹ ਕਾਹਨੂੰ ਯਾਰ, ਮੈਂ ਤਾਂ ਘਰ ਹੀ ਸਾਂਭਣਾ ਸੀ, ਵਿਆਹ ਤਾਂ ਸਹੁਰੇ ਗਏ ਆ। ਲੈ ਵੀ ਚੱਕ। ਲਓ ਧੱਕਾ ਵੀ।
ਤੇ ਸਹੁਰੇ ਆ ਕੇ ਆਹ ਕੀ ਕਰੀ ਜਾਂਦਾ?
ਇਹ ਸਹੁਰਿਆਂ ਦੀ ਸੇਵਾ।
ਲੈ, ਸਹੁਰੇ ਤਾਂ ਸੇਵਾ ਕਰਵਾਉਂਦੇ ਹੁੰਦੇ ਆ, ਤੂੰ ਘਰ ਕਰੀ ਜਾਂਦਾ।
ਉਹ ਸੇਵਾ ਕਰਨੀ ਪੈਂਦੀ ਐ, ਔਰ ਕਰਨੀ ਚਾਹੀਦੀ ਵੀ ਐ।
ਕਿਉਂ?
ਹੋਰ, ਜਦੋਂ ਇਹਨਾਂ ਦੀ ਕੁੜੀ ਆਪਦੇ ਸਹੁਰੇ ਜਾ ਕੇ ਕੰਮ ਕਰਦੀ ਐ, ਤੇ ਆਪਾਂ ਨਹੀਂ ਸਹੁਰੇ ਜਾ ਕੇ ਕੰਮ ਕਰ ਸਕਦੇ? ਨਾਲੇ ਸਿਆਣਿਆਂ ਨੇ ਸੱਚ ਤਾਂ ਕਿਹਾ ਪਹਿਲਾਂ, ਅਗਲਾ ਧੀ ਦੇ ਕੇ ਪੁੱਤ ਖਰੀਦਦਾ। ਹੁਣ ਇਹਨਾਂ ਨੇ ਮੈਨੂੰ ਐਡੀ ਵੱਡੀ ਧੀ ਦੇ ਕੇ ਐਡਾ ਕੁ ਪੁੱਤ ਖਰੀਦਿਆ, ਹੁਣ ਸੇਵਾ ਤਾਂ ਕਰਨੀ ਪਊ।